ਸੈਨੇਟ ਇਲੈਕਸ਼ਨ ਨੂੰ ਲੈ ਕੇ, ਸਿੰਡੀਕੇਟ ਨੂੰ ਲੈ ਕੇ ਪੂਰੀ
ਮੇਰੇ ਤੇ ਪੈ ਗਈ ਆਪਣਾ ਹਿਸਾਬ ਲਾ। ਕਿਆ ਹਿਸਾਬ ਲਾ? ਬਾਂਹ ਛੱਡ, ਬਾਂਹ ਛੱਡ।
ਥੋੜਾ ਪਿੱਛੇ ਕਰ ਲਾ ਰਵੀ, ਮੈਂ ਥੋੜਾ
ਛੋੜ ਦੋ ਮੈਡਮ, ਬਾਂਹ ਛੱਡ, ਬਾਂਹ ਛੱਡ।
ਦੇਖੋ ਧੱਕਾ ਕਿਵੇਂ ਕੀਤਾ ਜਾ ਰਿਹਾ ਵਿਦਿਆਰਥੀਆਂ ਨਾਲ। ਦੇਖੋ ਨਾ ਅ, ਦੇ ਉੱਤੇ ਇਹ ਕਿਸ ਤਰ੍ਹਾਂ ਦੇ ਨਾਲ ਪਾਬੰਦੀਆਂ ਲਗਾਈਆਂ ਜਾ ਰਹੀਆਂ ਨੇ।
ਸਟੂਡੈਂਟ ਆਪਣੇ ਯੂਨੀਵਰਸਿਟੀ ਦੇ ਅੰਦਰ ਜਾਣਾ ਚਾਹੁੰਦੇ ਆ ਤਾਂ ਪਰ ਜਿਹੜਾ ਕਿ ਇੱਥੇ ਅ, ਰੋਕਿਆ ਜਾ ਰਿਹਾ ਹੈ। ਦੇਖੋ ਇਹ ਤਸਵੀਰ ਹੈ, ਸਵੇਰ ਦੀਆਂ ਤਸਵੀਰਾਂ।
ਮੈਡਮ, ਗੇਟ ਖੋਲ ਦੋ ਨਾ ਫਿਰ ਇਹਨਾਂ ਨੂੰ, ਫਿਰ ਕੰਧਾਂ ਕਿਉਂ ਟੱਪਣਗੇ ਵਿਦਿਆਰਥੀ? ਫਿਰ ਗੇਟ ਕਿਉਂ ਟੱਪਣਗੇ? ਗੇਟ ਖੋਲ ਹੀ ਦਿਓ ਇਹਨਾਂ ਨੂੰ।
खुलवा देंगे, खुलवा देंगे।
ਆ ਜਾ, ਗੇਟ ਕੋਲ ਹੀ ਆ ਜਾ।
गेट खोल दो यार एक बार।
ਆਹੀ ਜਿੱਥੇ ਤਾਲਾ ਸੀ, ਉੱਥੇ ਗੇਟ ਕੋਲ ਹੀ ਆ ਜਾ।
आ जा बेटा, आप आइए। रोका कोई नहीं।
ਹੂੰ
ਤੁਹਾਡਾ ਹੋਸਟਲ ਹੈ ਅੰਦਰ,
ਹਾਂਜੀ,
ਹੂੰ
ਤੁਹਾਨੂੰ ਹੋਸਟਲ ਵੀ ਨਹੀਂ ਜਾਣ ਦਿੱਤਾ ਜਾ ਰਿਹਾ।
ਨਹੀਂ ਜਾਣ ਦੇ ਰਹੇ। ਕਿਉਂ ਨਹੀਂ ਜਾਣ ਦੇ ਰਹੇ, ਪੁੱਛੋ ਇਹਨਾਂ ਨੂੰ।
ਤੁਹਾਡੇ ਕੋਲ ਤਾਂ ਆਈਡੀ ਕਾਰਡ ਵੀ ਹੈ, ਦਿਖਾ ਦਿਓ ਥੋੜਾ ਜਿਹਾ।
I card ਵੀ ਹੈ, ਮੈਂ I card we ਦਿਖਾ ਦਿੱਤਾ, ਪਰ ਇਹ ਫਿਰ ਵੀ ਮੈਨੂੰ ਅੰਦਰ ਨਹੀਂ ਜਾਣ ਦੇ ਰਹੇ।
ਦੇਖੋ ਇਹਨਾਂ ਲਵੇ ਆਈਡੀ card ਆ, ਦੇਖੋ।
ਤੇ ਹੁਣ ਉਹਨਾਂ ਨੇ ਕਿਹਾ ਕਿ ਮੇਨ ਗੇਟ ਖੋਲੇ ਜਾਊਂਗਾ, ਪਰ ਇਹ ਮੇਨ ਗੇਟ ਵੀ ਨਹੀਂ ਖੋਲ ਰਹੇ।
ਤੁਸੀਂ ਇਸ ਤਰੀਕੇ ਨਾਲ ਅੰਦਰ ਗਏ ਜਿਵੇਂ ਕੋਈ ਚੋਰ ਹੁੰਦਾ, ਡਾਕੂ ਹੁੰਦਾ।
ਹੂੰ
ਇਹ ਪਤਾ ਲੱਗਦਾ ਕਿ ਵਿਦਿਆਰਥੀਆਂ ਨਾਲ ਕਿੰਨਾ ਧੱਕਾ ਹੋ ਰਿਹਾ।
ਸੋ ਇਸ ਸਮੇਂ।
ਬਹੁਤ ਜ਼ਿਆਦਾ ਧੱਕਾ ਕਰ ਰਹੇ ਨੇ ਇਹ, ਬਹੁਤ ਜ਼ਿਆਦਾ।
ਹੂੰ ਹੂੰ
ਸਾਨੂੰ ਕਿਉਂ ਤੰਗ ਕਰੇ? ਅਸੀਂ ਘਰੋਂ ਆਏ ਆ ਤੇ ਸਾਡੇ ਕੋਲ ਇੰਨਾ ਇੰਨਾ ਸਮਾਨ ਹੈ, ਹੁਣ ਅਸੀਂ ਕਿੱਥੇ ਜਾਈਏ?
ਹੂੰ
ਸੜਕਾਂ ਪਰ ਰੋਲੀਏ?
ਹੂੰ
ਸਾਡੇ ਤੇ ਹੋਸਟਲ ਹੀ ਹੈ ਇੱਥੇ, ਅਸੀਂ ਤਾਂ ਹੋਸਟਲ ਹੀ ਜਾਣਾ।
ਤੁਸੀਂ ਘਰ ਤੋਂ ਆਏ ਹੋ? ਕਿੱਥੋਂ ਕਿੱਥੋਂ ਆਏ ਹੋ ਤੁਸੀਂ?
ਘਰ ਤੋਂ ਆਈ ਹਾਂ ਮੈਂ,
ਕਿੱਥੋਂ, ਕਿਹੜੇ ਇਲਾਕੇ ਦੇ ਰਹਿਣ ਵਾਲੇ?
ਕਿੱਥੋਂ ਦੇ ਹੋ ਤੁਸੀਂ?
ਅਨੰਦਪੁਰ ਸਾਹਿਬ ਦੀ ਹਾਂ।
ਅਨੰਦਪੁਰ ਸਾਹਿਬ ਤੋਂ ਆਏ ਹੋ। ਸਵੇਰੇ ਚੱਲੇ ਹੋਵੋਗੇ, ਉਰੇ ਆ ਕੇ ਫਿਰ ਤੁਹਾਨੂੰ
ਹਾਂਜੀ, ਸਵੇਰੇ ਮੈਂ ਪੰਜ ਵਜੇ ਦੀ ਨਿਕਲੀ ਹੋਈ ਘਰ ਤੋਂ ਤੇ ਬਹੁਤ ਜ਼ਿਆਦਾ ਤੰਗ ਕਰ ਰਹੇ ਤੇ ਕੀ ਕਰੇ ਕਿ ਮੇਨ ਗੇਟ ਖੋਲੇ ਜਾਊਗਾ, ਮੇਨ ਗੇਟ ਵੀ ਨਹੀਂ ਖੋਲ ਰਹੇ ਇਹ।
ਜਿਨ੍ਹਾਂ ਦੇ ਕੋਲ ਆਈਡੀ ਕਾਰਡ ਆ, ਕੀ ਉਹਨਾਂ
ਇਹਨਾਂ ਦਾ ਇਹ ਕੁੜੀ ਕਹਿ
ਪੱਤਰ ਹੈ ਸਾਰੇ,
ਦੇ ਉੱਪਰ ਹੀ ਪਾਬੰਦੀ ਆ?
ਰਹੀ ਹੈ ਮੈਂ ਅਨੰਦਪੁਰ ਸਾਹਿਬ ਤੋਂ ਆਈ ਹਾਂ,
ਆਈਡੀ ਕਾਰਡ ਦਿਖਾਓ। ਮੈਂ ਆਈਡੀ
ਆਈਡੀ ਕਾਰਡ ਉਹਨਾਂ ਕੋਲ,
ਪੰਜ ਵਜੇ ਦੀ ਚੱਲੀ ਹੋਈ ਆ,
ਦਿਖਾ, ਆਈਡੀ ਕਾਰਡ ਦੇਖੋ,
ਅੰਦਰ ਨਹੀਂ ਜਾਣ।
ਅੰਦਰ ਉਹਦਾ ਹੋਸਟਲ ਉਹਨੇ ਹੋਸਟਲ ਜਾਣਾ ਹੈ।
ਆਹ ਆਈਡੀ ਕਾਰਡ ਆ, ਦੇਖੋ। ਨਹੀਂ ਨਹੀਂ, ਕੋਈ
I card ਵੀ ਹੈ।
कार्ड देख के हम
ਕਾਰਡ ਹੈ ਸਾਰਾ ਉਹਦਾ ਕਾਰਡ।
ਨਹੀਂ, ਸਾਰਾ ਕਾਰਡ ਦੇਖ ਲਓ ਹੁਣੇ, ਦੇਖੋ, ਦਿਖਾ ਦਿਓ ਮੈਡਮ, ਕਾਰਡ ਦਿਖਾ ਦਿਓ।
जिनको जो यूनिवर्सिटी के, मैं इनसे बात ना करूं।
ਸਾਰਾ ਕਾਰਡ ਦੇਖ ਲਓ ਨਾ ਇਹਨਾਂ ਦਾ ਪਿਆ ਇਹਨਾਂ ਕੋਲ। ਕਰੋ ਕਰੋ ਸਾਡੇ
ਹਾਂ, ਸਾਡੇ ਨਾਲ ਗੱਲ ਹੋ ਰਹੀ ਹੈ,
ਕਰੋ
ਨਹੀਂ ਨਹੀਂ
ਉਹ
ਸਰ, ਦੱਸੋ ਸਰ,
ਕਾਰਡ ਮੈਮ
ਵੀ ਸਾਡੇ ਨਾਲ ਹੀ ਹੈ।
ਦੱਸੋ ਸਰ।
ਕਿਉਂ?
We will take decision,
ਹਾਂ,
ਜੀ
ਹਾਂ,
ਨਹੀਂ, ਇੱਕ ਡਿਸੀਜਨ ਸਰ।
ले लेंगे डिसीजन, ले लेंगे उसमें से अभी।
ਕਿੰਨੇ ਟਾਈਮ ਚ ਸਰ? ਬੱਚੀ ਬੱਚੀ ਰੋ ਰਹੀ ਹੈ ਸਰ ਇੱਥੇ ਖੜੀ ਹੋਈ।
ਨਹੀਂ, ਕਿੰਨੇ ਕਿੰਨੇ ਦੋ ਉਹਨੂੰ ਡੇਢ ਦੋ ਘੰਟੇ ਹੋ ਗਏ ਇਹਨੂੰ ਇੱਥੇ ਜੱਦੋ-ਜਹਿਦ ਕਰਦੇ ਨੂੰ।
ਹਾਂ ਸਰ, ਅਸੀਂ ਕਿਉਂ ਹਟਾਂਗੇ? ਅਸੀਂ ਦਿਖਾਵਾਂਗੇ ਨਾ ਸਾਰਾ ਕੁਝ।
ਨਹੀਂ, ਤੁਹਾਡੇ ਲਵੇ ਹਦਾਇਤ ਹੈ?
ਅਸੀਂ ਕਿਉਂ ਹਟਾਂਗੇ ਸਰ?
ਤੁਹਾਡੇ ਲਵੇ ਹਦਾਇਤ ਹੈਗੀ ਹੈ ਇਸੇ ਤਰ੍ਹਾਂ ਦੀ ਵੀ ਆਇਡੈਂਟੀ ਕਾਰਡ ਵਾਲੇ ਵਿਦਿਆਰਥੀਆਂ ਨੂੰ ਵੀ ਰੋਕ ਲਓ? ਤੁਹਾਨੂੰ ਹੁਕਮ ਹੈ ਇਸ ਤਰ੍ਹਾਂ ਦਾ? ਕੋਈ ਹਦਾਇਤ ਮਿਲੀ ਹੈ ਤੁਹਾਨੂੰ?
देख लेंगे हम इस चीज।